ਇਹਦੇ ਚ ਰਾਸ਼ਨ ਵੀ ਹੈਗਾ ਨਾਲ ਵਿੱਚ।
ਦੂਜਾ ਕੰਮ ਕਰੋ, ਕੈਮਰਾ ਦੂਜੇ ਪਾਸੇ ਕਰੋ।
ਲਿਆਓ ਜੀ।
ਕਿਹੜਾ ਮਹੱਲਾ ਹੈ?
ਤੇਜ ਮੋਹਨ।
ਇਹ ਤੇਜ ਮੋਹਨ ਨਗਰ ਹੈ।
ਮੰਗੂ ਅਸੀਂ ਸੰਤ ਨਗਰ।
ਸੰਤ ਨਗਰ।
ਭਾਈ ਸਾਹਿਬ ਸੰਤ ਨਗਰ। ਤੇ ਆਹ ਹੈਗੇ ਆ ਸੂਟ। ਲੋ ਜੀ, ਤੁਸੀਂ ਫੜੋ। ਆਹ ਰਾਸ਼ਨ, ਇਹ ਸਾਰੇ ਸੂਟ ਆਮ ਆਦਮੀ ਪਾਰਟੀ ਵਾਲੇ। ਆਹ ਰਾਸ਼ਨ ਦੀ ਥੈਲੀ ਹੈ, ਇਹ ਇੱਥੇ ਵੰਡ ਰਹੇ ਹੈ। ਇਹ ਸਾਡੇ ਵੀਰ ਜੀ ਹੈ, ਹੁਣ ਇਹ ਕਹਿ ਰਹੇ ਜੀ ਮੈਨੂੰ ਤਾਂ ਨਾਲ ਐਵੇਂ ਲਿਆਏ, ਮੈਂ ਨਹੀਂ ਸੀ ਵਿੱਚ। ਇਹ ਤਾਂ ਵੋਟਾਂ ਵਾਲੇ ਜਿਹੜੇ ਲਿਆਏ ਆ, ਉਹ ਭੱਜ ਗਏ ਆ। ਸੋ ਇਹ ਆਮ ਆਦਮੀ ਪਾਰਟੀ ਦਾ ਕੰਮ ਹੈ ਜਿਹੜਾ ਇੱਥੇ ਵੰਡਣਾ।
10 ਰੁਪਏ ਵੀ ਸੀ ਨਾਲ ਤੁਹਾਡੇ ਕੋਲ?
ਭਾਈ, ਉਹ ਮੇਰੇ ਪੈਸੇ ਭੇਜਿਆ, ਭੇਜਿਆ, ਉਹ ਪੈਸੇ ਉਦਾਂ ਹੀ ਮੇਰੇ ਹੈਗੇ ਭਾਈ।
ਨਵਾਂ ਨੋਟ 10 ਰੁਪਏ ਦਾ।
ਅੱਛਾ, ਇਹ ਨਹੀਂ ਭਾਈ, ਹੈਲੋ, ਹੈਲੋ, ਮੇਰੇ ਕੋਲ ਹੈਲੋ ਫੜੋ। ਇਹ ਤਾਂ ਮੇਰੇ ਆਪਣੇ ਆ, ਮੈਂ ਤਾਂ ਤੇਲ ਪਵਾਉਣ ਚੱਲਿਆ ਗੱਡੀ ਦੇ ਵਿੱਚ।
ਨਹੀਂ, ਤੁਹਾਨੂੰ ਕਿੱਥੇ ਦੇ ਲਿਆ ਉਹਨਾਂ ਨਾਲ?
ਸਾਨੂੰ ਆ ਮੋੜ ਤੋਂ ਲਿਆ।
ਕਿਆ ਕਹਿੰਦੇ ਤੁਹਾਨੂੰ?
ਉਹ ਕਹਿੰਦੇ ਮਾੜਾ ਜਿਹਾ ਜਾਣਾ ਗਲੀ 'ਚ।
ਗਲੀ 'ਚ ਵੰਡਣ ਲੱਗ ਗਏ ਤੁਸੀਂ?
ਉਹ ਮੈਂ ਨਹੀਂ ਵੰਡਣ ਲੱਗਾ, ਮੇਰੇ ਨਾਲ
ਕਿਹਨੇ ਭੇਜਿਆ, ਕਿਹਨੇ ਭੇਜਿਆ ਤੁਹਾਨੂੰ?
ਉਹ ਕਹਿੰਦਾ ਕਿਆ ਸੀ ਵੰਡਣ ਲੱਗੇ?
ਉਹ ਕਹਿੰਦੇ ਸੀ ਗਲੀ 'ਚ ਵੰਡ ਦਿਓ, ਮੈਂ ਕਿਹਾ ਮੈਂ ਨਹੀਂ, ਮੈਂ ਕੰਮ 'ਚ ਨਹੀਂ ਆਉਣਾ ਹੈਗਾ। ਬਾਕੀ
ਸੋ ਆਹ ਜਿਹੜੀ ਹੈ ਝਾੜੂ ਖਿੱਲਰ ਰਿਹਾ, ਇਹ ਇਹਨਾਂ ਦੇ ਸੂਟ ਹੈ ਝਾੜੂ ਵਾਲਿਆਂ ਦੇ। ਆਹ ਲਓ। ਯਾਰ, ਕੀ ਤੁਸੀਂ ਇਹੋ ਜਿਹੇ ਕੰਮ ਕਰਦੇ ਹੋ?
ਆਹ ਰਾਸ਼ਨ ਹੈ ਜੀ।
ਇਹ ਦੇਖੋ।
ਆਹ ਤੇਲ, ਰਾਸ਼ਨ ਸਾਰਾ ਜੀ ਬਹੁਤ।
ਇਹ ਰਾਸ਼ਨ ਦੇ ਤੇ ਲੋ ਜੀ ਫੜੋ। ਕੋਈ ਗੱਲ ਨਹੀਂ, ਘਰਾਂ ਵਾਲਿਆਂ ਨੂੰ ਦੇ ਦਿਓ ਜੀ।
ਆ ਚੱਕੋ, ਚੱਕੋ ਸੂਟ ਜਿਹਨੂੰ ਚਾਹੀਦੇ ਆ। ਆਹ ਸੂਟ ਵੀ ਲੈ ਲਓ ਜੇ ਬੱਚੇ ਜਿਹਨੂੰ ਚਾਹੀਦੇ।
ਆਹ ਹਾਲਤ ਹੈ ਝਾੜੂ ਦੀ। ਤੇ ਸਾਡੇ ਮੁੱਖ ਮੰਤਰੀ ਜੀ ਨੂੰ ਮੈਂ ਕਹਾਂਗਾ ਕਿ ਆਹ ਜਿਹੜੇ ਸੂਟ ਭੇਜੇ ਆ ਬੀਬੀਆਂ ਨੂੰ, ਅਸੀਂ ਹੁਣ ਰੋਕਣੇ ਨਹੀਂ ਹੈ, ਤੇ ਚਲੇ ਜਾਣਗੇ, ਲੇਕਿਨ ਸੂਟਾਂ ਦੇ ਨਾਲ ਵੋਟਾਂ ਨਹੀਂ ਪੈਣੀਆਂ, ਨਾ ਇਹ ਰਾਸ਼ਨ ਦੇ ਨਾਲ ਪੈਣੀਆਂ। ਲੋਕਾਂ ਨੇ ਆਪਣੀ ਜ਼ਮੀਰ ਨਾਲ ਵੋਟ ਪਾਉਣੀ ਹੈ। ਤੁਸੀਂ ਬਹੁਤ ਘਰਾਂ 'ਚ ਏਸੀ ਭੇਜ ਰਹੇ ਹੋ, ਕਿਸੇ ਨੂੰ ਵਾਟਰ ਕੂਲਰ ਭੇਜ ਰਹੇ ਹੋ। ਇਹ ਚੀਜ਼ਾਂ ਦੇ ਨਾਲ ਤੁਹਾਨੂੰ ਵੋਟਾਂ ਨਹੀਂ ਪੈਣੀਆਂ, ਜਿੰਨਾ ਮਰਜ਼ੀ ਜ਼ੋਰ ਲਗਾ ਲਓ। ਲੋਕਾਂ ਨੇ ਪਿਆਰ ਦੇ ਨਾਲ ਵੋਟਾਂ ਪਾਉਣੀਆਂ, ਲੋਕਾਂ ਨੇ ਤੁਹਾਡੇ ਕੰਮ ਦੇਖਣੇ ਜਿਹੜੇ ਕਿ ਤੁਸੀਂ ਨਹੀਂ ਕਰੇ। ਤੁਸੀਂ ਇੱਥੇ ਨਾ ਸੀਵਰੇਜ, ਨਾ ਵਾਟਰ ਸਪਲਾਈ, ਨਾ ਤੁਸੀਂ ਇੱਥੇ ਗਲੀਆਂ ਨਾਲੀਆਂ ਜਿਹੜਾ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਜਾਓ। ਇਹ ਤੁਹਾਡੇ ਤਾਂ ਨਹੀਂ ਹੈ।
ਨਹੀਂ, ਮੇਰੇ
ਨਹੀਂ, ਇਹ ਵੱਡੇ ਬਾਤ ਨੂੰ ਨਾਲ ਲਾਇਆ ਸੀ।
ਹਾਂਜੀ, ਮੈਂ ਉੱਥੇ ਹੀ ਬਾਹਰ ਜਾਣਾ।
ਨਹੀਂ, ਨਹੀਂ, ਇਹ ਕਹਿੰਦਾ ਜੀ ਵੀ ਮੈਨੂੰ ਤਾਂ ਨਾਲ
ਗਰੋਵਰ ਦੇ ਮੁੰਡੇ ਨੇ ਭੇਜਿਆ ਇਹਨਾਂ ਨੂੰ।
ਉਹ ਮੁੰਡੇ ਨੇ, ਮੈਨੂੰ ਨਹੀਂ ਪਤਾ ਹੈਗਾ ਉਹਨੇ ਭੇਜਿਆ ਜਾਂ ਨਹੀਂ ਭੇਜਿਆ।
ਗਰੋਵਰ ਕੌਣ ਹੈ?
ਆਮ ਆਦਮੀ ਪਾਰਟੀ।
ਇਹ ਅੰਦਰ ਦਾ ਕੌਂਸਲਰ ਵੀ ਹੈਗਾ ਸੀ ਪਹਿਲੇ।
ਆਮ ਆਦਮੀ ਵਾਲਾ ਕੌਂਸਲਰ।
ਆਮ ਆਦਮੀ ਚਲੇ ਗਿਆ।
ਕਾਂਗਰਸ, ਕਾਂਗਰਸ ਉਹਨੇ ਭੇਜੇ। ਚਲੋ, ਇਹਨਾਂ ਦਾ ਨਿਰਾਦਰ ਕਾਹਨੂੰ ਕਰੀਏ? ਇਹ ਤਾਂ ਇੱਥੇ ਭੈਣਾਂ ਜਿਹੜੀਆਂ ਖੜੀਆਂ ਨੇ।
ਆ ਵੰਡ ਲਓ ਜੀ, ਜਾਓ।
ਇਹ ਆਮ ਆਦਮੀ ਪਾਰਟੀ ਦਾ ਹਾਲ ਹੈ। ਇਹ ਸੂਟ ਵੰਡ ਰਹੇ, ਜਿਹੜਾ ਵੰਡ ਰਿਹਾ ਸਾਥੀ ਭੱਜ ਗਿਆ। ਇਹ ਕਹਿੰਦਾ ਜੀ ਮੈਂ ਤਾਂ ਮੈਨੂੰ ਤਾਂ ਵੈਸੇ ਹੀ ਨਾਲ ਲੈ ਕੇ ਆਏ ਨੇ।
ਜਿੱਥੇ ਬੜੀ ਜਰਾ।
Thank you.
Congress party ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਬੰਦ ਕਰ ਦੋ।